ਸ਼ਹੀਦ ਤੇਜਪਾਲ ਸਿੰਘ, ਅੰਮ੍ਰਿਤਸਰ ਦਾ ਇਹ ਨੌਜਵਾਨ, ਜਿਸ ਨੂੰ ਸ਼ੌਕ ਸੀ ਬਚਪਨ ਤੋਂ ਕਿ ਮੈਂ ਆਰਮੀ 'ਚ ਭਰਤੀ ਹੋਣਾ ਹੈ। ਇੰਡੀਅਨ ਆਰਮੀ 'ਚ ਭਰਤੀ ਹੋਣ ਵਾਸਤੇ ਕਈ ਵਾਰ ਭਰਤੀ ਤੇ ਗਿਆ, ਕਈ ਵਾਰ ਉਸਨੇ ਟੈਸਟ ਦਿੱਤੇ, ਪਰ ਉਹ ਭਰਤੀ ਨਹੀਂ ਹੋਇਆ। ਤਾਂ ਉਸਨੇ ਸੋਚਿਆ ਕਿ ਦੋਸਤ ਮੇਰੇ ਰਸ਼ੀਆ 'ਚ ਪਹੁੰਚ ਕੇ ਆਰਮੀ 'ਚ ਭਰਤੀ ਹੋਏ ਨੇ, ਤਾਂ ਮੈਂ ਵੀ ਉੱਥੇ ਜਾ ਕੇ ਆਪਣਾ ਸੁਪਨਾ ਪੂਰਾ ਕਰਾਂ। ਪਰ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਸੀ। ਪਰਿਵਾਰ ਦੇ ਨਾਲ ਜੋ ਹੋਇਆ, ਇਹ ਭਾਣਾ ਪ੍ਰਮਾਤਮਾ ਕਿਸੇ ਨਾਲ ਨਾ ਵਰਤਾਵੇ। ਸੋ ਅਸੀਂ ਇਸ ਵੇਲੇ ਸ਼ਹੀਦ ਤੇਜਪਾਲ ਸਿੰਘ ਦੇ ਪਰਿਵਾਰ ਨਾਲ ਮੌਜੂਦ ਹਾਂ। ਤੇਜਪਾਲ ਸਿੰਘ, ਜਿਸ ਦੀ ਮਾਰਚ ਮਹੀਨੇ ਜੰਗ ਵਿੱਚ, ਯੂਕਰੇਨ ਤੇ ਰਸ਼ੀਆ ਦੇ ਜੰਗ ਵਿੱਚ ਮੌਤ ਹੋ ਗਈ ਸੀਗੀ, ਸ਼ਹੀਦ ਹੋ ਗਏ ਸੀਗੇ ਤੇਜਪਾਲ ਸਿੰਘ। ਉਸ ਤੋਂ ਬਾਅਦ ਪਰਿਵਾਰ ਨੂੰ ਜੂਨ ਮਹੀਨੇ ਪਤਾ ਲੱਗਾ, ਨੌਂ ਜੂਨ ਨੂੰ ਪਰਿਵਾਰ ਨੂੰ ਪਤਾ ਲੱਗਾ, ਤਾਂ ਉਸ ਤੋਂ ਬਾਅਦ ਪਰਿਵਾਰ ਲਗਾਤਾਰ ਰਸ਼ੀਆ ਦੇ ਨਾਲ ਸੰਪਰਕ ਵਿੱਚ ਹੈ ਔਰ ਹੁਣ ਡੀਐਨਏ ਦੀ ਜਿਹੜੀ ਰਿਪੋਰਟ ਹੈ ਉਹ ਰਸ਼ੀਆ ਨੇ ਮੰਗੀ ਹੈ, ਤਾਂ ਜੋ ਸ਼ਹੀਦ ਤੇਜਪਾਲ ਸਿੰਘ ਹੋਰਾਂ ਦਾ ਸ਼ਵ ਵਾਪਸ ਆ ਸਕੇ। ਸੋ ਸਾਡੇ ਨਾਲ ਉਹਨਾਂ ਦੇ ਵਾਈਫ ਤੇ ਉਹਨਾਂ ਦੇ ਮਦਰ ਮੌਜੂਦ ਨੇ। ਸੋ ਇਸ ਵੇਲੇ ਗੱਲ ਕਰਨਾ ਬੇਹੱਦ ਔਖਾ ਲੱਗਦਾ ਹੋਵੇਗਾ। ਹੱਥ ਦੇ ਵਿੱਚ ਇਹ ਤਸਵੀਰ ਫੜੀ ਹੋਈ ਹੈ ਤੇਜਪਾਲ ਸਿੰਘ ਹੋਰਾਂ ਦੀ। ਸ਼ਹੀਦ ਤੇਜਪਾਲ ਸਿੰਘ, ਐਡਾ ਵੱਡਾ ਜਿਹੜਾ ਮਾਣ ਹਾਸਲ ਹੋਇਆ, ਪਰ ਕੁਝ ਮਹੀਨਾ ਪਹਿਲੇ ਹੀ ਜਿਹੜੇ ਰਸ਼ੀਆ ਪਹੁੰਚੇ ਤਾਂ ਔਰ ਨਾਲ ਹੀ ਪਰਿਵਾਰ ਨੂੰ ਖਬਰ ਮਿਲੀ ਹੈ ਦੋ ਤਿੰਨ ਮਹੀਨੇ ਬਾਅਦ ਕਿ ਤੇਜਪਾਲ ਸਿੰਘ ਦੁਨੀਆ ਵਿੱਚ ਨਹੀਂ ਹੈ। ਗੱਲਬਾਤ ਹੋਣੀ ਬੰਦ ਹੋਈ ਹੈ। ਗੱਲ ਕਰਦੇ ਹਾਂ। ਮੈਮ, ਤੁਸੀਂ ਜਦੋਂ ਅ, ਆਖਰੀ ਵਾਰ ਗੱਲ ਕੀਤੀ ਤਾਂ ਕਿਵੇਂ, ਕਿਸ ਹਾਲਾਤਾਂ 'ਚ ਗੱਲ ਹੋਈ ਸੀ? ਸੋ ਕਦੋਂ ਬਾਹਰ ਗਏ ਨੇ?
ਵੀਹ ਦਸੰਬਰ ਨੂੰ ਇਹ ਗਏ ਆ ਇੱਥੋਂ ਦੋ ਹਜ਼ਾਰ ਤੇਈ ਦੇ ਵਿੱਚ, ਤੇ ਬਾਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਇਹ ਉੱਥੇ ਜਾ ਕੇ ਰਸ਼ੀਆ ਗਏ ਅੱਗੇ ਬਾਅਦ ਵਿੱਚ। ਸੋਲਾਂ ਜਨਵਰੀ ਨੂੰ ਇਹਨਾਂ ਨੇ ਫੋਟੋਜ਼ ਵਗੈਰਾ ਸ਼ੇਅਰ ਕੀਤੀਆਂ ਵਾ, ਯੂਨੀਫਾਰਮ ਪਾਈ ਸੀ ਇਹਨਾਂ ਨੇ, ਮਤਲਬ ਆਰਮੀ ਦੀ। ਤੇ ਉਸ ਤੋਂ ਬਾਅਦ ਕੰਟੀਨਿਊਸਲੀ ਗੱਲ ਹੁੰਦੀ ਰਹੀ, ਦੋ ਦੋ ਮਹੀਨੇ ਵਧੀਆ ਗੱਲ ਹੋਈ ਆ, ਕੋਈ ਪ੍ਰੋਬਲਮ ਨਹੀਂ ਸੀ। ਤਿੰਨ ਮਾਰਚ ਨੂੰ ਲਾਸਟ ਗੱਲ ਹੋਈ ਆ। ਕਿਹਾ ਸੀ ਇਹਨਾਂ ਨੇ ਕਿ ਹਾਂਜੀ ਦਸ ਪੰਦਰਾਂ ਦਿਨ, ਮਹੀਨਾ ਡੇਢ ਮਹੀਨਾ ਵੇਟ ਕਰਿਓ, ਘਬਰਾਇਓ ਨਾ ਤੁਸੀਂ, ਕਿ ਕਾਲ ਕਰੂੰਗਾ ਮੈਂ, ਬਟ ਕਾਲ ਨਹੀਂ ਆਈ, ਕੋਈ ਮੈਸੇਜ ਨਹੀਂ ਆਇਆ। ਫਿਰ ਅਸੀਂ ਆਪਣੇ ਬਿਹਾਫ 'ਤੇ ਹੀ ਅੱਗੇ ਮਤਲਬ ਇਹਨਾਂ ਦੇ ਫਰੈਂਡ ਸਰਕਲ ਦੇ ਵਿੱਚ ਮੈਸੇਜ ਕਰਕੇ ਉਹਨਾਂ ਨੂੰ ਇਸ ਚੀਜ਼ ਦਾ ਪਤਾ ਕਰਵਾਇਆ ਕਿ ਹਾਂਜੀ ਤੇਜਪਾਲ ਕਿੱਥੇ ਆ, ਵੀ ਇੱਦਾਂ ਕਾਲ ਨਹੀਂ ਆਉਂਦੀ ਪਈ, ਕਾਫੀ ਟਾਈਮ ਹੋ ਗਿਆ। ਉਹਨਾਂ ਨੇ ਫਿਰ ਇਹ ਦੱਸਿਆ ਕਿ ਉਹਨਾਂ ਦੀ ਡੈਥ ਹੋ ਚੁੱਕੀ ਆ ਮਾਰਚ ਦੇ ਵਿੱਚ ਹੀ। ਹਾਂਜੀ।
ਤੇ ਅ, ਹੁਣ ਜਦੋਂ ਰਸ਼ੀਆ ਦੇ ਨਾਲ ਤੁਹਾਡਾ ਐਮਬੈਸੀ ਨਾਲ ਸੰਪਰਕ ਹੋ ਰਿਹਾ, ਸੋ ਕੀ ਹੁਣ ਮੰਗ ਕੀਤੀ ਜਾ ਰਹੀ? ਡੀਐਨਏ ਰਿਪੋਰਟਸ ਦੀ ਮੰਗ ਹੋਈ ਹੈ ਹੁਣ ਰੀਸੈਂਟ, ਕੀ ਗੱਲਬਾਤ ਹੋ ਰਹੀ ਹੈ?
ਹਾਂਜੀ, ਉਹਨਾਂ ਨੇ ਬਾਡੀ ਆਇਡੈਂਟੀਫਾਈ ਕਰਨ ਦੇ ਲਈ ਨਾ ਮ- ਅ, ਤੇਜਪਾਲ ਦੇ ਮਦਰ ਤੇ ਡੀਐਨਏ ਦੀ ਰਿਪੋਰਟ ਮੰਗੀ ਹੈ ਕਿ ਬਾਡੀ ਆਇਡੈਂਟੀਫਾਈ ਨਹੀਂ ਹੋ ਪਾ ਰਹੀ ਤੇ ਤੁਸੀਂ ਇੱਧਰੋਂ ਰਿਪੋਰਟ ਕਰਾ ਕੇ ਭੇਜੋ। ਤੇ ਗੱਲਬਾਤ ਹੋ ਚੁੱਕੀ ਆ, ਲੋਕਲ ਪੁਲਿਸ ਸਟੇਸ਼ਨ ਤੋਂ ਵੀ ਆਏ ਸੀ ਹੁਣੇ, ਥੋੜਾ ਛੇ ਕੁ ਵਜੇ ਆਏ ਸੀ।
ਅੱਜ ਹੀ ਤੇ ਲੈ ਕੇ ਗਏ ਨੇ, ਡਾਕੂਮੈਂਟਸ ਲੈ ਚੁ ਲੈ ਗਏ ਆ। ਉਹ ਵੈਸੇ ਵੀ ਸਾਨੂੰ ਡੀਸੀ ਆਫਿਸ ਵੀ ਬੁਲਾਇਆ ਗਿਆ ਵਾ ਮੰਡੇ ਨੂੰ ਗਿਆਰਾਂ ਵਜੇ ਜਾਵਾਂਗੇ ਉੱਥੇ।
ਹੂੰ ਕੋਈ ਕੋਈ ਤਸਵੀਰ ਆਈ ਹੈ ਅ, ਜਦੋਂ ਦੀ ਡੈਥ ਹੋਈ ਹੈ ਉਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ, ਜਾਂ ਅ, ਹੋਰ ਕਿਸੇ ਨਾਲ ਗੱਲ ਹੋਈ ਹੋਵੇ ਉੱਥੇ, ਪਤਾ ਲੱਗਿਆ ਕੁਛ, ਕੋਈ ਜਾਣਕਾਰੀ ਹੋਰ ਮਿਲੀ ਹੈ ਕਿ ਕਦ- ਕਦੋਂ ਕਿਵੇਂ ਜੰਗ ਵਿੱਚ ਲੜਾਈ ਲੱਗੀ ਹੋਈ ਸੀ ਤਾਂ ਉਦੋਂ ਸ਼ਾਮਲ ਸੀ ਕਿ ਉਹ ਵੀ? ਸੋ ਜਦੋਂ ਭਰਤੀ ਹੋਏ ਹੈ, ਕਿੰਨਾ ਚਾਅ ਸੀਗਾ ਉਹਨਾਂ ਨੂੰ? ਇੱਥੇ ਸੀਗਾ ਕਿ ਇੰਡੀਅਨ ਆਰਮੀ 'ਚ ਭਰਤੀ ਨਹੀਂ ਹੋ ਸਕੇ, ਪਰ ਉੱਥੇ ਜਾ ਕੇ ਭਰਤੀ ਹੋਏ ਤੇ ਕਿੰਨਾ ਚਾਅ ਸੀਗਾ ਮਨ ਦਾ? ਤੁਸੀਂ ਹਰ ਗੱਲ ਸ਼ੇਅਰ ਕਰਦੇ ਰਹੇ ਹੋਵੋਗੇ।
ਹਾਂਜੀ, ਕਾਫੀ ਖੁਸ਼ ਸੀ ਉਹ ਰਸ਼ੀਅਨ ਆਰਮੀ ਜੁਆਇਨ ਕਰਕੇ ਕਿ ਮੇਰਾ ਮੈਨੂੰ ਸ਼ੌਂਕ ਸੀ, ਮੇਰਾ ਸ਼ੌਂਕ ਪੂਰਾ ਹੋ ਗਿਆ, ਕਿ ਮੈਨੂੰ ਚਲੋ ਇੱਧਰ ਇੰਡੀਆ ਦੇ ਵਿੱਚ ਓਪਰਚੁਨਿਟੀ ਨਹੀਂ ਮਿਲੀ ਸੀ, ਚਲੋ ਮੈਨੂੰ ਫੋਰਨ ਦੇ ਵਿੱਚ ਮਿਲ ਗਈ, ਭਾਵੇਂ ਕੁਛ ਟਾਈਮ ਲਈ, ਕਿ ਵਨ ਇੱਕ ਈਅਰ, ਇੱਕ ਸਾਲ ਦਾ ਹੀ ਕੰਟਰੈਕਟ ਸੀ ਇਹਨਾਂ ਦਾ। ਉਸ ਤੋਂ ਬਾਅਦ ਇਹਨਾਂ ਨੇ ਇਹ ਬੋਲਿਆ ਸੀ ਕਿ ਵਨ ਈਅਰ ਤੁਸੀਂ ਕੰਪਲੀਟ ਕਰਨਾ, ਅਦਰਵਾਈਜ਼ ਫਿਰ ਤੁਸੀਂ ਮਤਲਬ ਛੱਡ ਸਕਦੇ ਜੋ।
ਹੂੰ
ਕਿ ਖੁਸ਼ੀ ਉਹਨਾਂ ਨੂੰ ਕਾਫੀ ਸੀ ਕਿਉਂਕਿ ਸ਼ੁਰੂ ਤੋਂ ਹੀ ਇਸ ਚੀਜ਼ ਦਾ ਮਤਲਬ ਉਹਨਾਂ ਨੂੰ ਸ਼ੌਂਕ ਸੀ ਕਿ ਮੈਂ ਆਰਮੀ ਜਾਂ ਫਿਰ ਕੋਈ ਇੱਦਾਂ ਦੀ ਗੌਰਮੈਂਟ ਮਤਲਬ ਕਿ ਕਰਾਂ ਜੁਆਇਨ, ਜੋਬ ਜੁਆਇਨ ਕਰਾਂ, ਜਿਹਦੇ ਵਿੱਚ ਹੁੰਦਾ ਵਾ ਸ਼ੁਰੂ ਤੋਂ ਹੀ ਆਪਣਾ ਆਪਣਾ ਸ਼ੌਂਕ ਹੁੰਦਾ। ਉਹਨਾਂ ਨੂੰ ਇੱਦਾਂ ਦਾ ਵੀ ਆਰਮੀ ਦਾ ਸ਼ੌਂਕ ਸੀ ਕਿ ਆਰਮੀ ਦੇ ਵਿੱਚ ਜੁਆਇਨ ਕਰਾਂ।
ਪਰਿਵਾਰ 'ਚ ਹੁਣ ਪਿੱਛੇ ਕੌਣ ਰਹਿ ਗਿਆ? ਕਿਉਂਕਿ ਇਸ ਤਰ੍ਹਾਂ ਹਾਲਾਤਾਂ ਦੇ ਵਿੱਚ ਜਿਹੜੀ ਡੈਥ ਹੋਈ ਆ ਸ਼ਹੀਦ ਤੇਜਪਾਲ ਸਿੰਘ ਹੋਰਾਂ ਦੀ, ਸੋ ਬੱਚੇ ਅ, ਕਿੰਨੀ ਉਮਰ ਦੇ ਨੇ, ਉਹ ਸਮਝਦੇ ਨੇ ਜਾਂ ਯਾਦ ਕਰਦੇ ਨੇ, ਕਹਿੰਦੇ ਨੇ ਕਿ ਗੱਲ ਕਰਨੀ ਆ ਪਾਪਾ ਨਾਲ?
ਹਾਂਜੀ, ਮੇਰਾ ਬੇਟਾ ਹੈ ਅਰਮਾਨਦੀਪ ਸਿੰਘ, ਉਹ ਛੇ ਸਾਲ ਦਾ, ਬੇਟੀ ਗੁਰਨਾਜ਼ਦੀਪ ਕੌਰ ਤਿੰਨ ਸਾਲ ਦੀ ਹੈ। ਬਹੁਤ ਜ਼ਿਆਦਾ ਪੁੱਛਦੇ, ਬੇਟੀ ਤੇ ਬਹੁਤ ਜ਼ਿਆਦਾ ਹੀ ਪੁੱਛਦੀ ਆ, ਤੁਸੀਂ ਬੁਲਾਉਂਦੇ ਨਹੀਂ ਜੋ, ਪਾਪਾ ਨੂੰ ਬੁਲਾਓ, ਕਿਉਂ ਭੇਜਿਆ ਵਾ, ਮੈਂ ਪਾਪਾ ਨੂੰ ਮਾਰੂੰਗੀ, ਪਾਪਾ ਮੈਨੂੰ ਛੱਡ ਕੇ ਗਏ ਆ। ਇੱਦਾਂ ਦੀ ਬਹੁਤ ਕੁਐਸਚਨ ਕਰਦੇ। ਰਾਤ ਨੂੰ ਜਦੋਂ ਸੌਣਾ ਹੁੰਦਾ ਉਸ ਟਾਈਮ ਵੀ ਕਰਦੇ ਆ, ਜਾਂ ਮੇਰੀ ਫੋਨ 'ਤੇ ਗੱਲ ਕਰਾਓ, ਵੀਡੀਓ ਕਾਲ ਕਰਵਾਓ। ਪਰ ਸਾਡੇ ਕੋਲ ਕੋਈ ਜਵਾਬ ਨਹੀਂ ਹੁੰਦਾ ਕਿਉਂਕਿ ਅਜੇ ਅਸੀਂ ਇਹਨਾਂ ਨੂੰ ਦੱਸ ਨਹੀਂ ਸਕਦੇ ਕਿ ਇੱਦਾਂ ਦੇ ਹਾਲਾਤ ਨੇ, ਕਿ ਇਹਨਾਂ ਦਾ ਮਾਇੰਡ ਵੀ ਕਾਫੀ ਬਹੁਤ ਛੋਟੇ ਨੇ, ਫਿਰ ਇਹਨਾਂ ਚੀਜ਼ਾਂ ਦਾ ਅਸਰ ਜਿਹੜਾ ਸਾਰੀ ਜ਼ਿੰਦਗੀ ਉਹਨਾਂ ਦੇ ਮਾਇੰਡ 'ਤੇ ਰਹੂਗਾ। ਮੈਂ ਦੱਸ ਨਹੀਂ ਸਕਦੀ ਉਹਨਾਂ ਨੂੰ।
ਸੋ ਤੇਜਪਾਲ ਸਿੰਘ ਹੋਰਾਂ ਦੇ ਮਾਤਾ ਜੀ ਵੀ ਮੌਜੂਦ ਨੇ। ਮਾਂ ਪੁੱਤ ਦਾ ਰਿਸ਼ਤਾ ਤੇ ਬਿਲਕੁਲ ਵੱਖਰਾ ਹੁੰਦਾ, ਜਿੱਦਾਂ ਮਰਜ਼ੀ ਕੁਛ ਵੀ ਹੋਵੇ, ਮਾਂ ਦਾ ਜਿਹੜਾ ਆਂਦਰ ਦਾ ਟੋਟਾ ਗਿਆ ਉਸ ਨੂੰ ਕਿੰਨਾ ਫਰਕ ਪਿਆ। ਮਾਤਾ ਜੀ, ਤੁਹਾਡੀ ਅੱਖਾਂ ਦੱਸਦੀਆਂ ਪਈਆਂ ਹਨਾ, ਸਾਡੇ ਵੀ ਸ਼- ਸ਼ਬਦ ਨਹੀਂ ਹੈਗੇ ਕਿ ਅਸੀਂ ਇਸ ਮੌਕੇ ਕੀ ਸਵਾਲ ਕਰੀਏ। ਸੋ ਜੋ ਹੋਇਆ ਬਹੁਤ ਮਾੜਾ ਹੈ, ਪ੍ਰਮਾਤਮਾ ਨੇ ਬਹੁਤ ਮਾੜਾ ਕੀਤਾ। ਸੋ ਸ਼ੁਰੂ ਤੋਂ ਸ਼ੌਂਕ ਸੀਗਾ ਆਰਮੀ 'ਚ ਜਾਣ ਦਾ?
ਹਾਂਜੀ, ਸ਼ੁਰੂ ਤੋਂ ਸ਼ੌਂਕ ਹੈ ਉਹਨਾਂ ਨੇ। ਉਹਨੇ ਜਦੋਂ ਪੜ੍ਹਦਾ ਸੀ ਨਾ ਦਸਵੀਂ ਚ, ਨੌਵੀਂ ਨੌਵੀਂ ਦਸਵੀਂ ਚ ਜਦੋਂ ਪੜ੍ਹਦਾ ਸੀ, ਉਹਨੇ ਐਨਸੀ ਰੱਖੀ ਦੋ ਤਿੰਨ ਸਾਲ ਲਾਏ, ਸਰਟੀਫਿਕੇਟ ਵੀ ਹੈਗੇ। ਮੁੜ ਕੇ ਜਦੋਂ ਬਾਰ੍ਹਵੀਂ ਕੀਤੀ, ਕਾਫੀ ਭਰਤੀਆਂ ਵੇਂਹਦਾ ਰਿਹਾ, ਕੁਆਰਾ ਹੁੰਦਾ ਵੀ। ਜਦੋਂ ਸ਼ਾਦੀ ਹੋ ਗਈ, ਉਸ ਤੋਂ ਬਾਅਦ ਵੀ ਉਹਨੇ ਬੜੀਆਂ ਭਰਤੀਆਂ ਵੇਖੀਆਂ, ਸਾਰਾ ਕੁਝ ਕਲੀਅਰ ਹੋ ਜਾਂਦਾ ਸੀ, ਪਰ ਕੋਈ ਜਵਾਬ ਨਹੀਂ ਸੀ ਆਉਂਦਾ ਉਹਨੂੰ। ਹਾਂਜੀ।
ਨਿਰਾਸ਼ ਹੋ ਕੇ ਬਾਹਰ ਗਿਆ ਫਿਰ ਕਿ ਤਰੱਕੀ ਕਰਕੇ ਵਾਪਸ ਆਉਂਗਾ?
ਹਾਂਜੀ, ਇੱਥੋਂ ਨਾ ਇਹੋ ਗਵਰਨਮੈਂਟ ਇੱਥੋਂ ਦੀ ਜੇ ਜੋਬ ਦੇ ਦਿੰਦੀ ਤੇ ਅੱਜ ਇਹਨਾਂ ਹਾਲਾਤਾਂ ਦੇ ਵਿੱਚ ਨਹੀਂ ਹੋਣਾ।
ਬਿਲਕੁਲ ਮਨ ਸੀਗਾ ਉਹਨਾਂ ਦਾ ਵਤਨ ਛੱਡਣ ਦਾ ਆਪਣਾ, ਜਿਸ ਹਾਲਾਤਾਂ 'ਚ ਗਏ ਨੇ?
ਨਹੀਂ, ਮਤਲਬ ਕਿ ਥੋੜ੍ਹਾ ਮਜਬੂਰੀਆਂ ਵੀ ਹੋ ਜਾਂਦੀਆਂ ਫੈਮਿਲੀ ਦੀਆਂ ਕਿ ਬੱਚੇ ਹੋ ਗਏ ਸੀ, ਬੇਟਾ ਸੀ, ਬੇਟੀ ਸੀ, ਉਹਨਾਂ ਦੀਆਂ ਜ਼ਿੰਮੇਵਾਰੀਆਂ ਕਰਕੇ ਉਹਨਾਂ ਨੂੰ ਘਰ ਛੱਡਣਾ ਪਿਆ। ਅਦਰਵਾਈਜ਼ ਉੱਦਾਂ ਕੋਈ ਨਹੀਂ ਸੀ ਹੈਗਾ ਉਹਨਾਂ ਦਾ ਮਨ ਕਿ ਮੈਂ ਛੱਡਣਾ ਹੀ ਛੱਡਣਾ ਦੇਸ਼ ਆਪਣਾ।
ਮਜਬੂਰ ਹੋ ਕੇ ਗਿਆ।
ਮਜਬੂਰ ਹੋ ਕੇ।
ਕਦੋਂ ਤੱਕ ਜਿਹੜਾ ਡੈੱਡ ਬੋਡੀ ਨੂੰ ਲਿਆਇਆ ਜਾਏਗਾ, ਪਤਾ ਲੱਗਿਆ ਕੁਝ ਹੁਣ ਤੱਕ?
ਡੈੱਡ ਬੋਡੀ ਦਾ ਇਹ ਚੀਜ਼ ਅੰਬੈਸੀ ਨੇ ਅਜੇ ਤੱਕ ਕਨਫਰਮ ਨਹੀਂ ਕੀਤੀ ਕਿ ਡੈੱਡ ਬੋਡੀ ਉਹਨਾਂ ਦੇ ਕੋਲ ਹੈ ਕਿ ਨਹੀਂ। ਸਿਰਫ ਇਹ ਚੀਜ਼ ਮਤਲਬ ਕਿ ਕਹਿੰਦੇ ਕਿ ਆਇਡੈਂਟੀਫਾਈ ਨਹੀਂ ਹੁੰਦੀ ਪਈ ਬੋਡੀ, ਕਿ ਤੇਜਪਾਲ ਦੀ ਆਇਡੈਂਟੀਫਿਕੇਸ਼ਨ ਕਰਕੇ ਹੀ ਡੀ ਐਨ ਏ ਦੀ ਜਿਹੜੀ ਰਿਪੋਰਟ ਮੰਗੀ ਆ ਉਹਨਾਂ ਨੇ। ਇਸ ਚੀਜ਼ ਦਾ ਉਹਨਾਂ ਨੂੰ ਸ਼ੋਰ ਨਹੀਂ। ਕਾਫੀ ਵਾਰੀ ਆਪਾਂ ਇਹ ਕੁਐਸਚਨ ਕਰਦੇ ਆ ਉਹਨਾਂ ਨੂੰ ਕਿ ਬੋਡੀ ਹੈਗੀ ਆ, ਤੁਸੀਂ ਪ੍ਰੀਜ਼ਰਵ ਕਰਕੇ ਰੱਖੀ ਆ, ਪਰ ਨਹੀਂ, ਜਵਾਬ ਨਹੀਂ ਹੁੰਦਾ ਉਹਨਾਂ ਕੋਲ ਇਸ ਚੀਜ਼ ਦਾ।
ਤੇ ਸਰਕਾਰਾਂ ਨੂੰ ਕੀ ਅਪੀਲ ਕਰਦੇ ਹੋ? ਹਰ ਥਾਂ ਧੱਕੇ ਖਾਂਦਾ ਪਿਆ ਸਾਰਾ ਪਰਿਵਾਰ ਹੁਣ, ਸੋ ਕੀ ਅਪੀਲ ਹੁਣ ਕਰਦੇ ਹੋ ਕਿ ਡੈੱਡ ਬੋਡੀ ਆਖਰਕਾਰ ਮਿਲੇ ਤਾਂ ਜੋ ਅਸ- ਅੰਤਿਮ ਰਸਮਾਂ ਜਿਹੜੀਆਂ ਨੇ ਉਹ ਕਰ ਸਕੇ?
ਹਾਂਜੀ, ਜਦੋਂ ਨੌ ਜੂਨ ਨੂੰ ਸਾਨੂੰ ਪਤਾ ਲੱਗਾ ਸੀ, ਉਸ ਤੋਂ ਬਾਅਦ ਆਪਾਂ ਕੰਟੀਨਿਊਸਲੀ ਇਹੀ ਟਰਾਈ ਕਰਦੇ ਪਏ ਕਿ ਚਲੋ ਡੈੱਡ ਬੋਡੀ ਜੇ ਉਹਨਾਂ ਨੇ ਉਹਨਾਂ ਕੋਲ ਹੈ ਤੇ ਸਾਡੇ ਤੱਕ ਕੀ ਪਹੁੰਚਾ ਦਿੱਤੀ ਜਾਵੇ, ਸਾਨੂੰ ਦਿੱਤੀ ਜਾਵੇ ਡੈੱਡ ਬੋਡੀ। ਪਰ ਅਜੇ ਤੱਕ ਗੌਰਮੈਂਟ ਵੱਲੋਂ ਜਿਸ ਤਰ੍ਹਾਂ ਕਿ ਪ੍ਰੋਸੈਸ ਚੱਲਦਾ ਪਿਆ ਵਾ, ਕੋਈ ਰਿਸਪੌਂਸ ਇਹੀ ਆਇਆ ਹੁਣ ਡੀ ਐਨ ਏ ਵੱਲੋਂ ਆਇਆ ਵਾ। ਹੁਣ ਇਸ ਤੋਂ ਬਾਅਦ ਦੇਖਾਂਗੇ ਕੀ ਕਰਦੇ ਆ, ਰਿਪੋਰਟ ਜਾਣ ਤੋਂ ਬਾਅਦ ਪਤਾ ਲੱਗੇਗਾ।
ਮਾਤਾ ਜੀ, ਕਿੰਨਾ ਕੁ ਯਾਦ ਕਰਦੇ ਹੋ ਉਹ ਸਮਾਂ, ਹਨਾ? ਵਾਈਫ ਵੱਖਰਾ ਤੰਗ ਨੇ ਉਹਨਾਂ ਦੇ, ਬੱਚੇ ਛੋਟੇ ਪੁੱਛਦੇ ਨੇ, ਮਾਂ ਦੇ ਅੰਦਰੋਂ ਕੀ ਇੱਕ ਨਿਕਲਦੀ ਹੈ, ਕੀ ਹੂਕ ਨਿਕਲਦੀ ਹੈ? ਇੱਕ ਆਖਰੀ ਵਾਰ ਜਿਹੜੀਆਂ ਅੰਤਿਮ ਰਸਮਾਂ ਨੇ ਉਹ ਕਰਨ ਵਾਸਤੇ ਤਰਸਦੇ ਪਏ, ਹੁਣ ਸਰਕਾਰਾਂ ਹੱਥ ਪੱਲਾ ਨਹੀਂ ਫੜਾਉਂਦੀਆਂ ਪਈਆਂ।
ਹਾਂਜੀ, ਅਸੀਂ ਇਹ ਚਾਹੁੰਦੇ ਹਾਂ ਵੀ ਡੀ ਐਨ ਏ ਟੈਸਟ ਉਹਨਾਂ ਮੰਗਿਆ ਆ, ਇਹਦੇ ਵਿੱਚ ਸਾਡੀ ਹੈਲਪ ਕੀਤੀ ਜਾਵੇ, ਹੋ ਜੇ ਤੇ ਅਸੀਂ ਜਿਹੜੀ ਅੰਤਮ ਜਿਹੜੀਆਂ ਉਹਦੀਆਂ ਰਸਮਾਂ ਆ, ਉਹਦਾ ਚਿਹਰਾ ਵੇਖ ਸਕੀਏ।
ਪਰਿਵਾਰ ਦੇ ਨਾਲ ਜਿਨ੍ਹਾਂ ਹਾਲਾਤਾਂ 'ਚ ਅਸੀਂ ਗੱਲ ਕੀਤੀ ਹੈ, ਪਰਿਵਾਰ ਬਹੁਤ ਦੁੱਖ ਦੀ ਘੜੀ ਚੋਂ ਨਿਕਲ ਰਿਹਾ। ਜਿਸ ਤਰ੍ਹਾਂ ਤੇਜਪਾਲ ਸਿੰਘ ਨੂੰ ਸ਼ੌਕ ਸੀਗਾ ਕਿ ਆਰਮੀ 'ਚ ਜਾਣਾ, ਪਰ ਇੰਡੀਅਨ ਆਰਮੀ ਦੇ ਵਿੱਚ ਭਰਤੀ ਨਹੀਂ ਹੋਇਆ ਤਾਂ ਰਸ਼ੀਆ ਆਰਮੀ ਦੇ ਵਿੱਚ ਗਿਆ, ਰਸ਼ੀਅਨ ਆਰਮੀ 'ਚ ਗਿਆ ਤਾਂ ਉੱਥੇ ਜਾ ਕੇ ਜੰਗ ਵਿੱਚ ਸ਼ਾਮਲ ਹੋਇਆ, ਲੜਾਈ ਲੜੀ, ਉਸ ਦੌਰਾਨ ਸ਼ਹੀਦ ਹੋਏ।
ਤਾਂ ਪਰਿਵਾਰ ਹੁਣ ਇਹ ਚਾਹੁੰਦਾ ਕਿ ਅੰਤਿਮ ਰਸਮਾਂ ਅਸੀਂ ਸ਼ਹੀਦ ਤੇਜਪਾਲ ਸਿੰਘ ਦੀਆਂ ਕਰੀਏ ਔਰ ਪਰਿਵਾਰ ਇਸ ਵੇਲੇ ਮਦਦ ਦੀ ਗੁਹਾਰ ਲਾ ਰਿਹਾ ਸਰਕਾਰਾਂ ਨੂੰ ਕਿ ਸਰਕਾਰਾਂ ਰਾਬਤਾ ਦੂਜੇ ਦੇਸ਼ ਨਾਲ ਕਰਨ ਤਾਂ ਜੋ ਅਸੀਂ ਅੰਤਿਮ ਰਸਮਾਂ ਕਰ ਸਕੀਏ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।